ਤੀਹਵੇਂ ਸਾਲ ਦਾ ਹਵਾਲ ਸਾਧੂ ਦਯਾ ਸਿੰਘ ਆਰਫ਼ ਆਪਣੇ ਕਿੱਸੇ ਜਿੰਦਗੀ ਬਿਲਾਸ ਵਿੱਚ ਇਸ ਤਰ੍ਹਾਂ ਬਿਆਨ ਕਰਦੇ ਹਨ। ਉਮਰ ਤੀਹਵੇਂ ਸਾਲ ਦੀ ਗਈ ਤੇਰੀ, ਕੀਤੀ ਗਾਫਲਾ ਅਕਲ ਸ਼ਊਰ ਹੈ ਨਾ। ਖਪਦਾ ਰਿਹਾ ਵਿੱਚ ਝੂਠਿਆਂ ਧੰਦਿਆਂ ਦੇ, ਦਿੱਤੀ ਹਾਜ਼ਰੀ ਵਿੱਚ ਹਜ਼ੂਰ ਹੈ ਨਾ। ਡੁੱਬਾ ਖੁਦੀ ਤਕੱਬਰੀ ਵਿੱਚ ਬੰਦੇ, ਕਦੀ ਠਾਰਿਆ ਦਿਲ ਤੰਦੂਰ ਹੈ ਨਾ। ਦਿਲਬਰ ਯਾਰ ਦਾ ਕਿਵੇਂ ਦੀਦਾਰ ਹੋਵੇ, ਵਿੱਚੋਂ ਕੱਢਿਆ ਗਰਬ ਗਰੂਰ ਹੈ ਨਾ। ਮੈਂ ਰੱਬ ਕਹੇ ਜਵਾਨ ਥੀ ਕਈ ਵਾਰੀ, ਸਿੱਧਾ ਗਿਆ ਤੂੰ ਵਾਂਗ ਮਨਸੂਰ ਹੈ ਨਾ। ਤੈਨੂੰ ਕਿਸ ਤਰ੍ਹਾਂ ਦਰਦ ਮਾਲੂਮ ਹੋਵੇ, ਹੋਇਆ ਪਾਪਾਂ ਅਪਰਾਧਾਂ ਤੋਂ ਦੂਰ ਹੈ ਨਾ। ਸੀਨਾ ਕਿਸ ਤਰ੍ਹਾਂ ਸਾਫ਼ ਸਫਾ ਹੋਵੇ, ਹੋਇਆ ਪਾਪਾਂ ਅਪਰਾਧਾਂ ਤੋਂ ਦੂਰ ਹੈ ਨਾ। ਤੈਨੂੰ ਕਿਸ ਤਰ੍ਹਾਂ ਵਸਲ ਨਸੀਬ ਹੋਵੇ, ਦਿਲਬਰ ਪਕੜਿਆ ਵਾਂਗ ਜਮੂਰ ਹੈ ਨਾ। ਕਿੱਥੇ ਰਹੀ ਜੇ ਬੋਲ ਇਮਾਨਦਾਰੀ, ਹਟਿਆ ਖਾਣ ਤੋਂ ਗਾਫਲਾ ਸੂਰ ਹੈ ਨਾ। ਕੀਤੀ ਨਹੀਂ ਮਰਦਾਨਗੀ ਮਰਦ ਵਾਲੀ, ਹੋਇਆ ਜਗਤ ਦੇ ਵਿੱਚ ਮਸ਼ਹੂਰ ਹੈ ਨਾ। ਸਾਰੀ ਜ਼ਿੰਦਗੀ ਦੇਖ ਬਰਬਾਦ ਕੀਤੀ, ਚੜ੍ਹਿਆ ਇਸ਼ਕ ਦਾ ਕਦੇ ਸਰੂਰ ਹੈ ਨਾ। ਜਿਸ ਨੂੰ ਹੱਕ ਦੇ ਨੂਰ ਦਾ ਪਿਆ ਜਲਵਾ, ਸਾਬਤ ਰਹਿ ਗਿਆ ਵਾਂਗ ਕੋਹ ਤੂਰ ਹੈ ਨਾ।
ਗੱਲਾਂ ਹੰਸ ਹੁਮਾ ਦੀਆਂ ਕਰੇ ਬੈਠਾ, ਅੱਖੀਂ ਦੇਖਿਆ ਕਦੇ ਲੰਗੂਰ ਹੈ ਨਾ। ਤੈਨੂੰ ਰੱਬ ਨੇ ਰੱਖਿਆ ਯਾਦ ਬੰਦੇ, ਤੈਂ ਨਹੀਂ ਰੱਖਿਆ ਯਾਦ ਹਜ਼ੂਰ ਹੈ ਨਾ। ਕੀਤਾ ਕਿਸੇ ਦਾ ਦਿਲੋਂ ਵਿਸਾਰ ਦੇਣਾ, ਭਲਿਆਂ ਮਾਣਸਾਂ ਦਾ ਇਹ ਦਸਤੂਰ ਹੈ ਨਾ। ਤਾਂ ਹੀ ਇਲਮ ਤੋਂ ਰਿਹਾ ਮਹਿਰੂਮ ਖਾਲੀ, ਖਾਧੀ ਕਿਸੇ ਉਸਤਾਦ ਤੋਂ ਘੂਰ ਹੈ ਨਾ। ਤਾਂ ਹੀ ਹਰੜ ਬਹੇੜਿਆਂ ਵਿਕੇ ਸਸਤਾ, ਤੇਰੇ ਵਿੱਚ ਖੁਸ਼ਬੂ ਕਾਫੂਰ ਹੈ ਨਾ। ਦਇਆ ਸਿੰਘ ਤੂੰ ਮਰ ਗਿਆ ਮੌਤ ਆਈ, ਕੀਤੀ ਜਿਉਂਦਿਆਂ ਮਰਨ ਮਨਜ਼ੂਰ ਹੈ ਨਾ। ਦਇਆ ਸਿੰਘ ਤੂੰ ਮਰ ਗਿਆ ਮੌਤ ਆਈ, ਕੀਤੀ ਜਿਉਂਦਿਆਂ ਮਰਨ ਮਨਜ਼ੂਰ ਹੈ ਨਾ।